ਮੰਚ ਤੇ تشریف فرما قابل احترام ਸਾਰੀਆਂ ਸ਼ਖਸੀਤਾਂ ਨੇ ਹੁਣੇ-ਹੁਣੇ ਭੈਣ ਜੀ 허ਰ ਨੂੰ ਸੁਣਿਆ ਮਨਿਸਟਰ ਨੇ ਪਹਿਲੀ ਵਾਰੀ ਹਿਸਟਰੀ ਚ ਕਲਾਕਾਰ ਮੁੱਖ ਮੰਤਰੀ ਬਣੇ ਤੇ ਉਹਨਾਂ ਦੀ وزارت ਦਾ ਸ਼ਿੰਗਾਰ ਨੇ ਬੜਾ ਅੱਛਾ ਲੱਗਾ ਇਹ ਡਾਕਟਰ ਵੀ ਨੇ ਆਮ ਤੌਰ ਤੇ ਪੋਲਿਟਿਕਸ ਵਿੱਚ ਮਰੀਜ਼ ਹੀ ਦੇਖੇ ਜਾਂਦੇ ਨੇ ਜਾਹਰ ਨਫਸੀਆਤੀ ਹੋਣ ਚਾਏ ਔਰ ਉਹਨਾਂ ਦੇ ਐਮਐਲਏ ਸਾਹਿਬ ਵੀ ਬਾਕੀ ਗੀਤਕਾਰਾਂ ਦੇ ਅਲੰਬਰਦਾਰ ਮੀਰੇ ਕਾਰਵਾ ਸੂਦਾਰ ਬਾਬੂ ਸਿੰਘ ਮਾਨ ਮਰਾੜਾ ਵਾਲੇ ਤੇ ਗਵਈਆਂ ਦੇ ਮੀਰੇ ਕਾਰਵਾ ਜਿਨ੍ਹਾਂ ਨੂੰ ਅੱਬਾ ਜੀ ਕਹਿ ਕੇ ਵੀ ਬੁਲਾਇਆ ਜਾਂਦਾ ਮੁਹੰਮਦ ਸਦੀਕ ਸਾਹਿਬ ਤੇ ਸ਼ਹੀਦ ਫਰਮਾਣੇ ਹੋਰ ਅੱਛੀ ਗੱਲ ਹੈ ਕਿ ਭਮਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗਲੁਕਾਰਾ ਰਜਿੰਦਰ ਰਾਜਨ ਜੀ ਵੀ ਤਸ਼ਰੀਫ ਲੈ ਆਇਆ ਐ ਐਸਾ ਸੁਭਾਅ ਹੈ ਦੋਨੋਂ ਫਰਜ਼ੰਦ ਬਾਜੀ ਦੇ ਚਿੰਦਾ ਜੀ ਦੇ ਤਸ਼ਰੀਫ ਫਰਮਾ ਨੇ ਸਭ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ ਯਾਦ ਕੀਤਾ ਜਾਂਦਾ ਹੈ ਮੇਰੀ ਕੈਫੀਅਤ ਦੀ ਜੀਬੋ ਗਰੀਬੋ ਗਾਣਾ ਕਿ ਮੁਝੇ ਤੋ ਹੋਸ਼ ਨਹੀਂ ਆਪ مشਵਰਾ ਦੀਜੇ ਕਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੂੰ ਚਿੰਦਾ ਉਹ ਪੰਜਾਬੀਆਂ ਦਾ ਚਿੰਦਾ ਸੀ ਚਿੰਦਾ ਮਤਲਬ ਹੁੰਦਾ ਲਾਡਲਾ ਮੈਂ ਕਹਿੰਦਾ ਮੇਰਾ ਚਿੰਦਾ ਉਹ ਸੰਗੀਤ ਦੇ ਹਵਾਲੇ ਨਾਲ ਆਪਣੀ ਆਵਾਜ਼ ਦੇ ਹਵਾਲੇ ਨਾਲ ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਜਾਂਦੇ ਸਨ ਲੇਕਿਨ ਬਾਈ ਨੇਚਰ ਐਜ਼ ਅ ਪਰਸਨ ਇੱਕ ਇਨਸਾਨੀਅਤ ਜਿਹਦੇ ਵਿੱਚ ਕੁੱਟ-ਕੁੱਟ ਕੀ ਭਰੀ ਹੈ ਛੋਟਿਆਂ ਨੂੰ ਸੀਨੇ ਲਾਉਣ ਵਾਲਾ ਵੱਡਿਆਂ ਦਾ ਇhtਰਾਮ ਕਰਨ ਵਾਲੇ ऐसे फनकार कदी-कदी पैदा होंदे मैं ਸਾਡਾ ਸਾਡਾ ਕਮ ਗੱਲਾਂ ਗੁੱਲਾਂ ਹੀ ਕਰਨਾ ਹੈ ਲੇਕਿਨ ਕਦੀ-ਕਦੀ ਇਸ ਤਰ੍ਹਾਂ ਦਾ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲੈ ਵੀ ਗਾਣਾ ਗਾਉਣਾ ਹੈ ਉਹਨੂੰ ਖੁਸ਼ੀ ਹੁੰਦੀ ਹੈ ਫਿਰ ਵਰਡਿੰਗ ਪਰ ਦਾ ਉਹਨੂੰ ਹੋਰ ਖੁਸ਼ੀ ਹੁੰਦੀ ਹੈ ਫਿਰ ਤਰਜ਼ ਬਣਦੀ ਹੈ ਫੇਰ ਸਟੂਡੀਓ ਜਾਂਦਾ ਜਦੋਂ ਓਕੇ ਹੁੰਦਾ ਬੜੀ ਖੁਸ਼ੀ ਹੁੰਦੀ ਵੀਡੀਓ ਸ਼ਡਿਊਲ ਬਣ ਜਾਏ ਅੱਜ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਜ਼ਿੰਦਗੀ ਮੇਂ ਐਸੇ ਮੁਕਾਮ ਵੀ ਆਤੇ ਹੈ ਜਬ ਖੁਸ਼ੀ ਕੀ ਵੀ ਖੁਸ਼ੀ ਨਹੀਂ ਹੁੰਦੀ ਹੈ ਜ਼ਿੰਦਗੀ ਮੇਂ ਐਸੇ ਮੁਕਾਮ ਵੀ ਆਤੇ ਸਾਰਾ आलम ਗੋਸ਼ਬਰ ਆਵਾਜ਼ ਹੈ ਆਜ ਕਨ ਹਾਥੋਂ ਮੇ ਦਿਲ ਕਾ ਸਾਜ਼ ਹੈ ਛੁਪ ਗਿਆ ਉਹ ਸਾਜ਼ ਹਸਤੀ ਛੋੜ ਕਰ ਅਬ ਤੋਂ ਬਸ ਆਵਾਜ਼ ਹੀ ਆਵਾਜ਼ ਹੈ ਕਿਹੜੇ ਲਫ਼ਜ਼ਾਂ ਨਾਲ ਯਾਦ ਕਰੀਏ ਕਿ ਦਿਨ ਨਹੀ ਉਹ ਲੱਬਣੇ ਲਾਲ ਗਵਾਚੇ ਮਿੱਟੀ ਨਾ ਫਰੋੜ ਜੋ ਗਿਆ ਹੈ ਉਹ ਕਿਸ ਨੇ ਲਿਖਿਆ ਸੀ ਕਿ ਗਾਇ ਦਿਨੋ ਕਸਰਾਗ ਲੈ ਕੇ ਕਿਧਰ ਸਿਆ ਕਿਧਰ ਗਿਆ ਉਹ ਅਜੀਬ ਮਾਨੂਸ ਸੱਚ ਨਬੀ ਥਾ ਸਭ ਕੋ ਹੈਰਾਂ ਕਰ ਗਿਆ ਉਹ ਉਹ ਹਿਜਰ ਕੀ ਰਾਤ ਕਾ ਸਤਾਰਾ ਉਹ ਹਮ ਸੁਖਨ ਹਮ ਨਫਸਾ ਮਾਰਾ ਸਦਾ ਰਹੇ ਉਸ ਦਾ ਨਾਮ ਪਿਆਰਾ ਸੁਣਾ ਹੈ ਕੱਲ ਰਾਤ ਮਰ ਗਿਆ ਉਹ ਤਬਾ ਅਜੀਬੋ ਗਰੀਬ ਮਕਾਮ ਹੁੰਦਾ ਹੈ ਉਸਰਤ ਖਾਨ ਨੇ ਗਾਇਆ ਸੀ ਕਿਸੇ ਦਾ ਯਾਰ ਨਾ ਵਿਛੜੇ ਲੱਕ ਟੁੱਟ ਜਾਂਦੇ ਤੇ ਇਹੋ ਜਿਹੇ ਬੰਦੇ ਜਿਹੜੇ ਸਾਰੇ ਪੰਜਾਬੀਆਂ ਦਾ ਯਾਰ ਹੋਵੇ ਚਿੰਦਾ ਹੋਵੇ ਜਦੋਂ ਉਹ ਵਿਛੜਦਾ ਤੇ ਫਿਰ ਇਸ ਤਰ੍ਹਾਂ ਹੀ ਸੀ ਉਹਨਾਂ ਆਲਮ ਜਿੰਨੀ ਦਰਪਾ ਜ਼ਿੰਦੇ ਇਸ ਤਰ੍ਹਾਂ ਹੀ ਰਹਿਵਗੇ ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ ਕਿ ਚਿੱਤ ਵਿਣੀ ਜਈ ਇੱਕ ਹੌਕਾ ਜਾਏ ਕਿ ਕਸਕ ਜਈ ਜੋ ਬਖਸ਼ ਗਿਆ ਉਹਨੂੰ ਲੈ ਕੇ ਮਰਾਂਗੇ ਲੇਕਿਨ ਕਹਿੰਦੇ ਨਾ ਕਿ ਅੱਖਾਂ ਜਦੋਂ ਮਿੱਟੀਆਂ ਜ਼ਮਾਨਾ ਮੈਨੂੰ ਰੋਏਗਾ ਥਾਂ ਥਾਈ ਆਪਣਾ ਬੇਗਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਵੀ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ ਗੀਤ ਵੈਣ ਪਾਉਣਗੇ ਤਰਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਮੈ ਖਾਰਾ ਨੂੰ ਮੈ ਖਾਨੇ ਵਿੱਚ ਝਾਮ ਟੁੱਟ ਜਾਣਗੇ ਪੈਮਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਵੀ ਮੈ ਨਜ਼ਰਾਂ ਦੇ ਤੀਰ ਨੂੰ ਤੀਰ ਟੁੱਟ ਜਾਣਗੇ ਨਿਸ਼ਾਨਾ ਮੈਨੂੰ ਰੋਏਗਾ ਫਿਰ ਆਰਟਿਸਟ ਇਸ ਤਰ੍ਹਾਂ ਵੀ ਸੋਚਦਾ ਸ਼ਾਇਰ ਵੀ ਸੋਚਦਾ ਕਿ ਇਹਨਾਂ ਨਾਉਂ ਉਮੀਦੀਆਂ ਚ ਇੱਕੋ ਤੇ ਉਮੀਦ ਹੈ ਪ੍ਰਾਇਕੋਟ ਸਰ ਇਨਾ ਨਾਮ ਉਮੀਦਿਆਂ ਚ ਇੱਕੋ ਤੇ ਉਮੀਦ ਏ ਓਏ ਦੁਨੀਆ ਚ ਕੋਈ ਤਾਂ دیਵਾਨਾ ਮੈਨੂੰ ਰੋਏਗਾ ਐ ਲੋਗੋ ਐ ਮੇਰੇ ਮਿਹਰਬਾਨੋ ਕੱਲੀ ਕੱਲੀ ਕੁਰਸੀ ਤੇ ਬੈਠੇ ਸਭ ਤੋਂ ਸਿਆਣੇ ਲੋਕੋ ਕਿਹੜੇ ਲਫ਼ਜ਼ਾਂ ਨਾਲ ਉਹਨੂੰ ਸ਼ਰਧਾਂਜਲੀ ਦਈਏ ਮੇਰੇ ਮੈਂ ਉਹਨਾਂ ਨੂੰ ਬਹੁਤ ਇੱਕ ਡਿਸਟੈਂਸ ਤੋਂ ਦੇਖਿਆ ਪਰਦੇਸਾਂ ਉੱਚੜਾ ਵਰਜ ਲਾਹੌਰ ਦਾ ਜਦੋਂ ਗਾਉਂਦਾ ਜਦੋਂ ਜਿਉਣਾ ਮੋੜ ਗਾਉਂਦੇ ਜਦੋਂ ਊਠਾਂ ਵਾਲੇ ਬਲੋਚਤ ਬਹੁਤ ਹੀ ਉਹ ਸਾਡਾ ਸਾਡੇ ਅੰਦਾਜ਼ ਦਾ ਗਾਣਾ ਸੀ ਇਸ ਕਰਕੇ ਮਾਨਕ ਸਾਹਿਬ ਨੇ ਕਲੀਆਂ ਕਮਾਲ ਗਾਈਆਂ ਮਾਨਕ ਸਾਹਿਬ ਵੀ ਬਾਕਮਾਲ ਬੰਦੇ ਸੀ ਇੱਕੋ ਹੀ ਸੀ ਉਹ ਵਾਹਦ ਸੀ ਲੇਕਿਨ ਜਦੋਂ ਫਿਰ ਚਿੰਦਾ ਸਾਹਿਬ ਸ਼ੁਰੂ ਹੋਏ ਤੇ ਲੱਗਾ ਵੀ ਇੰਜ ਵੀ ਹੁੰਦਾ ਕੰਮ ਜਿੱਦਾਂ ਕੋਈ ਸਰਦੂਲ ਸਿਕੰਦਰ ਆਉਂਦਾ ਤੁਰ ਜਾਂਦਾ ਤੇ ਫਿਰ ਹਣ ਸੁਨਸ ਰਾਜ ਵੀ ਕੋਡ ਦੀਆਂ ਪੈੜਾ ਪਾ ਕੇ ਤੁਰ ਜਾਂਦਾ ਇਹ ਕੰਪੈਰੀਜ਼ਨ ਜਾਂ ਹੁੰਦੇ ਰਹਿੰਦੇ ਆ ਪਰ ਜਦ ਦੁਨੀਆ ਫਨਾ ਦਾ ਮਕਾਨ ਹੈ ਸਭ ਨੇ ਚਲੇ ਜਾਣਾ ਲੇਕਿਨ ਕਹਿੰਦੇ ਕਿ ਉਹ ਤਾਂ ਖੁਸ਼ਬੂ ਹੈ ਹਵਾؤں ਵਿੱਚ ਵਿਖਰ ਜਾਏਗਾ ਉਹ ਤਾਂ ਖੁਸ਼ਬੂ ਹੈ ਹਵਾؤں ਵਿੱਚ ਵਿਖਰ ਜਾਏਗਾ ਮਸਲਾ ਤਾਂ ਫੁੱਲ ਦਾ ਹੈ ਫੁੱਲ ਕਿੱਧਰ ਜਾਏਗਾ ਫੋਲ ਕਿਧਰ ਜਾਏਗਾ ਅੱਜ ਥੀਏਟਰ ਨਾ ਵਬਸਤਾ ਸੰਗੀਤ ਨਾ ਵਬਸਤਾ ਸ਼ਾਇਰੀ ਨਾ ਵਬਸਤਾ ਪੱਤਰਕਾਰ ਤਨ ਕਿਹੜਾ ਸ਼ੋਭਾ ਆ ਜਿਹੜਾ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਨਹੀਂ ਆਏ ਬੜੀ ਅੱਛੀ ਗੱਲ ਇਹਨਾਂ ਨੇ ਕੀਤੀ ਮਾਨ ਸਾਹਿਬ ਨੇ ਕਿ شاਗਿਰਦ ਤੋਂ ਹੀ ਹੈ ਨਾ ਜਿਹੜਾ ਆਪਣੇ ਉਸਤਾਦ ਨੂੰ ਯਾਦ ਕਰੇ شاਗਿਰਦ ਭਾਵੇਂ ਘਾਟੀ ਹੋਣ ਯਾਰ ਇੱਕ ਅਦਾ ਸੇਖੋਂ ਵਰਗਾ ਚਾਹੀਦਾ ਜੋ ਆ ਆ ਨਿਸ਼ ਹਰਪ੍ਰੀਤ ਸੇਖੋ ਸਾਉ ਇਹ ਸਾਰਿਆਂ ਨੂੰ ਕ੍ਰੈਡਿਟ ਦੇਈ ਜਾਂਦੇ ਆ ਔਰ ਮੇਰੇ ਵਰਗਾ ਬੰਦਾ ਮੈਂ ਮਾਈਕ ਤੇ ਖੜਾ ਹੋ ਕੇ ਗਾ ਹੀ ਸਕਦਾ ਜਾਂ ਵੀਡੀਓ ਅੱਗੇ ਮਾਈਮਿੰਗ ਕਰ ਸਕਦਾ ਉਹਨੂੰ ਯਾਦ ਕਰ ਸਕਦਾ ਬਾਕੀ ਸਾਰੇ ਐਫਰਟਸ ਗਾਣਾ ਲਿਖਣ ਤੋਂ ਲੈ ਕੇ A to Z ਇਹਨਾਂ ਨੇ ਕੀਤੇ ਇਸ ਕਰਕੇ ਕਹਿੰਦੇ ਨੇ ਯਾਰ ਯਾਰ ਸਭ ਹੈ ਦਿਲਦਾਰ ਯਾਰ ਕੋਈ ਨਹੀਂ ਮਤਲਬ ਦੇ ਬੇਲੀ ਸਭ ਹੈ ਮੁਸ਼ਕਿਲ ਦਾ ਯਾਰ ਕੋਈ ਨਹੀਂ ਉਹ ਕੌਣ ਪੁੱਛਦਾ ਪਿੱਛੋਂ ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਤ ਸਭ ਤੋਂ ਵੱਡਾ ਲੈ ਵੀ ਸੌਂ ਖਾ ਕੇ ਦੱਸਿਓ ਮੁਹੰਮਦ ਰਫੀ ਤੋਂ ਵੱਡਾ ਗਵਈਆ ਹੋਇਆ ਹਿੰਦੁਸਤਾਨ 'ਚ ਅਸੀਂ ਉਹ ਬੰਦੇ ਜਿਹਨਾਂ ਬੰਬੇ ਜਾ ਕੇ ਤੁਸੀਂ ਵੀ ਵੇਖਿਆ ਉਹਨਾਂ ਦੀ ਗੈਰੇਜ ਵਿੱਚ ਉਹਨਾਂ ਦੇ ਘਰ ਉਹਨਾਂ ਦੀ ਗੈਰੇਜ ਉਹਨਾਂ ਦੀਆਂ ਫੋਟੋ ਰੋਲੀ ਜਾਂ ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀਆਂ ਆ ਭੈਣ ਜੀ ਨੇ ਬਾਲਾਂ ਜਿਆਦਾ ਜ਼ਿਕਰ ਕੀਤਾ ਮੈਂ ਉਹਨਾਂ ਨਾਲ ਵੀ ਸਾਫ਼ ਕੀਤੀਆਂ ਫਿਰ ਮੈਂ ਚੁੰਮਿਆ ਰਫੀ ਸਾਹਿਬ ਨੂੰ ਤੇ ਬੱਚਿਆਂ ਨੇ ਸ਼ਾਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ ਲੇਕਿਨ ਉਹ ਫਰਜ਼ ਬੱਚੇ ਤਾਂ ਕਰ ਹੀ ਰਹੇ ਨੇ ਬੇਟੇ ਬਾਹਰ ਕੈਨੇਡਾ ਤੋਂ ਆਏ ਆ ਬੱਚੇ ਇਨ ਦਾ ਸੈਂਸ ਕਿ ਸ਼ਾਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ ਪਰ ਐਸੇ ਵੀ ਲੋਕ ਆ ਉਹ ਕਹਿੰਦੇ ਮੇਰਾ ਉੱਥੇ ਕੀ ਕੰਮ ਹੈ ਮੈਂ ਉਸ ਮੇਰੇ ਲੜ ਗਈ ਆ ਉਹ ਗੱਲ ਬੰਦੇ ਦਾ ਨਾਮ ਜ਼ਰੂਰ ਦੱਸਿਓ ਉਹਨੂੰ ਕੰਮ ਦਈਏ ਉਹਨੂੰ ਕੰਮ ਪਾਈਏ ਆ ਹੋਣ ਕੀ ਅੱਛਾ ਉਹ ਚਲੋ ਐਨੀਵੇ ਪਾਤਰ ਸਾਹਿਬ ਵੀ ਨਹੀਂ ਰਹਿ ਯਾਰ ਸਰਦੂਲ ਵੀ ਨਹੀਂ ਰਿਹਾ ਮਾਨਕ ਵੀ ਚਲੇ ਗਿਆ ਇਹ ਫਿਰ ਦਾ ਮਤਲਬ ਉਹੀ ਗੱਲ ਹੈ ਮੈਂ ਹੁਣ ਸੋਚਦਾ ਸੀ ਸ਼ਰਧਾ ਜੀ ਲਈ ਕਿੱਦਾਂ ਦਵਾਂ ਤੁਸੀਂ ਜ਼ੁਲਫਾਂ ਦੀ ਭੈਣ ਦੀ ਗੱਲ ਕੀਤੀ ਕਹਿੰਦੇ ਕਿ ਕੌਂਪਲੇਨ ਫਿਰ ਫੂਟ ਆਈ ਸ਼ਾਖ ਪਰ ਕਹਿਣਾ ਉਸੇ ਉਹ ਨਾ ਸਮਝਾ ਹੈ ਨਾ ਸਮਝੇਗਾ ਮਗਰ ਕਹਿਣਾ ਉਸੇ ਵਕਤ ਦਾ ਤੂਫਾਨ ਹਰ ਇੱਕ ਸ਼ੈ ਵਹਾ ਕਰ ਲੈ ਗਿਆ ਕਿੱਥੋਂ ਲੈ ਗਿਆ ਸਮੇਂ ਵਾਲੀ ਘੜੀ ਖੋਰੇ ਕਿਹੜੇ ਚੰਦਰੇ ਨੇ ਘੜੀ ਇੱਕ ਪਲ ਮੁੜੇ ਨਾ ਪਛਾਹ ਕਿੱਥੇ ਸਾਨੂੰ ਟੋਰਿਆ ਸੀ ਉਂਗਲੀਲਾ ਵੈਰੀਆ ਕਿੱਥੇ ਸਾਡੀ ਛੱਡ ਗਿਆ ਵਾ ਪਹਿਲਾਂ ਤੇਰੇ ਦਰ ਛੱਡੇ ਫੇਰ ਤੇਰੇ ਘਰ ਛੱਡੇ ਫੇਰ ਤੇਰਾ ਛੱਡਿਆ ਗਰਾ ਓਏ ਛਿੰਦਿਆ ਫੇਰ ਅੱਜ ਚਿਹਰਾ ਪਿੱਛੋ ਅੱਖੀਆਂ ਦੇ ਥਲਾਂ ਵਿੱਚ ਹੰਝੂਆਂ ਦੀ ਵਗ ਪੈਚਨਾ ਭੈਣ ਜੀ ਜ਼ੁਲਫਾ ਹੁਣ ਕਿੱਥੋਂ ਲਾਈਏ ਹੌਸਲਾ ਦੇਣ ਲਈ ਕਹੀ ਜਾਂਦੇ 20 ਸਾਲ ਪਿੱਛੇ ਚੱਲ ਗਿਆ ਪਤਾ ਸਾਨੂੰ ਅਸੀਂ ਬੁੱਢੇ ਹੋ ਗਏ ਚੁੱਕੇ ਆ ਬਕਾਇਦਾ دل کے بہلانے کو غالب یہ خیال اچھا ہے کونپلیں پھر فوٹائی شاخ پر کہنا اسے وہ نہ سمجھا ہے مگر کہ وہ نہ سمجھا ہے نہ سمجھے گا مگر کہنا اسے وقت کا طوفان ہر ایک شے بہا کر لے گیا ہو گئی ہے تنہا کتنی رہ گزر کہنا اسے سندو صاحب شیر سننا رس رہا ہو خون रिस रहा हो खून दिल से लव मगर हंसते रहे कर गया बर्बाद मुझको ये हुनर कहना उसे